ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study ਅਤੇ Info ਤੁਹਾਡਾ ਸਵਾਗਤ ਹੈ। ਜਿਹੜੇ ਪਹਿਲੀ ਵਾਰ ਚੈਨਲ ਉੱਤੇ ਵਿਜ਼ਿਟ ਕਰ ਰਹੇ ਹਨ, ਉਹਨਾਂ ਦੇ ਲਈ ਦੱਸ ਦਈਏ ਕਿ ਅਸੀਂ ਤੁਹਾਨੂੰ B P T ਦੇ ਲਈ ਤਿਆਰੀ ਕਰਵਾ ਰਹੇ ਹਾਂ। B P T ਦੋ ਹਜ਼ਾਰ ਤੇਈ ਦੇ ਲਈ ਵੀ ਅਸੀਂ ਤੁਹਾਨੂੰ ਤਿਆਰੀ ਕਰਵਾਈ ਸੀ, ਜਿੱਥੇ ਕਿ ਆਰਮਡ ਦੇ ਸਾਡੇ ਕੋਲ ਤੇਤੀ ਦੇ ਕੈਂ- ਕਰੀਬ ਕੈਂਡੀਡੇਟ ਕਲੀਅਰ ਹੋਏ ਸਨ ਅਤੇ ਡਿਸਟ੍ਰਿਕਟ ਕੇਡਰ ਦੇ ਸਾਡੇ ਕੋਲ ਸੌ ਪਲੱਸ ਕੈਂਡੀਡੇਟ ਕਲੀਅਰ ਹੋਏ ਸਨ। ਉਸੇ ਤਰਜ਼ ਉੱਤੇ ਅਸੀਂ ਹੁਣ ਤੁਹਾਨੂੰ B P T ਦੋ ਹਜ਼ਾਰ ਪੱਚੀ ਦੇ ਲਈ ਵੀ ਤਿਆਰੀ ਕਰਵਾ ਰਹੇ ਹਾਂ, ਠੀਕ ਹੈ। ਇੱਥੇ ਸਾਡੇ ਆਰਮਡ ਦੀ ਜਿਹੜਾ ਸਿਲੇਬਸ ਹੈ, ਲਗਭਗ ਕੰਪਲੀਟ ਹੋ ਚੁੱਕਿਆ ਹੈ। ਡਿਸਟ੍ਰਿਕਟ ਦਾ ਸਿਲੇਬਸ ਵੀ ਅਸੀਂ ਲਗਭਗ ਕੰਪਲੀਟ ਕਰ ਲਿਆ ਸੀਗਾ, ਪਰੰਤੂ ਕੁਝ ਸ- ਨਵੇਂ ਸ- ਜਿਹੜਾ ਹੁਣ ਸਿਲੇਬਸ ਚੇਂਜ ਹੋਣ ਕਰਕੇ ਨਵੇਂ ਅਪਡੇਟ ਜਿਹੜੇ ਵਿੱਚ ਐਡ ਹੋ ਗਏ ਹਨ, ਉਹ ਸਿਲੇਬਸ ਹੁਣ ਸਾਨੂੰ ਦੁਬਾਰਾ ਕਰਨਾ ਪਵੇਗਾ। ਉਹ ਹਲੇ ਪੈਂਡਿੰਗ ਹੈ, ਉਹ ਆਪਾਂ ਕਰ ਰਹੇ ਹਾਂ ਨਾਲ ਦੀ ਨਾਲ। ਬਾਕੀ ਜਿਹੜੇ ਵੀ ਕੈਂਡੀਡੇਟ, ਚਾਹੇ ਕੋਈ ਆਰਮਡ ਦਾ ਹੈ, ਚਾਹੇ ਕੋਈ ਡਿਸਟ੍ਰਿਕਟ ਦਾ ਹੈ, ਕੋ ਕੋਰਸ ਜੁਆਇਨ ਕਰਨਾ ਚਾਹੁੰਦਾ ਹੈ, ਠੀਕ ਹੈ, ਉਹ ਸਾਰੇ ਹੀ ਕੈਂਡੀਡੇਟ, ਤੁਹਾਡੀ ਸਕਰੀਨ ਉੱਤੇ ਨੰਬਰ ਸ਼ੋ ਹੋ ਰਿਹਾ ਹੋਣਾ ਹੈ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ, ਇਸ ਨੰਬਰ ਉੱਤੇ WhatsApp ਕਰਨਾ ਹੈ ਤੁਸੀਂ। WhatsApp number ਹੈ, ਠੀਕ ਹੈ। WhatsApp ਕਰਕੇ ਤੁਸੀਂ ਸਾਡੀ ਐਪ ਜੁਆਇਨ ਕਰ ਸਕਦੇ ਹੋ, ਠੀਕ ਹੈ। ਅਸੀਂ ਤੁਹਾਨੂੰ ਐਪ ਦਾ ਲਿੰਕ ਵੀ ਭੇਜ ਦੇਵਾਂਗੇ। ਐਪ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਵੀ ਮਿਲ ਸਕਦਾ ਹੈ, ਉੱਥੋਂ ਵੀ ਤੁਸੀਂ ਡਾਇਰੈਕਟਲੀ ਡਾਊਨਲੋਡ ਕਰ ਸਕਦੇ ਹੋ ਅਤੇ ਨਾਲ ਦੀ ਨਾਲ ਤੁਹਾਨੂੰ ਸਾਰੀ ਡਿਟੇਲ ਦੇ ਦੇਵਾਂਗੇ ਕੋਰਸ ਦੀ, ਠੀਕ ਹੈ। ਕੋਰਸ ਦੇ ਵਿੱਚ ਅਸੀਂ ਤੁਹਾਨੂੰ ਸਾਰੇ ਹੀ ਜਿੰਨਾ ਸਿਲੇਬਸ ਹੈ ਤੁਹਾਡਾ, ਵੀਡੀਓ ਲੈਕਚਰ ਪ੍ਰੋਵਾਈਡ ਕਰਵਾ ਰਹੇ ਹਾਂ ਉਹਨਾਂ ਦੇ, ਅਤੇ ਨਾਲ ਦੀ ਨਾਲ ਤੁਹਾਨੂੰ ਪੀ ਡੀ ਐਫ ਤੁਹਾਨੂੰ ਐਪ ਉੱਤੇ ਹੀ ਮਿਲਣਗੇ, ਠੀਕ ਹੈ। ਪੁਰਾਣਾ ਸਿਲੇਬਸ ਲਗਭਗ ਅਸੀਂ ਕਵਰ ਕਰ ਚੁੱਕੇ ਹਾਂ, ਨਵਾਂ ਹਲੇ ਜਿਹੜਾ ਰੈਡੀ ਹੋ ਰਿਹਾ ਹੈ, ਉਹਦੀ ਤਿਆਰੀ ਚੱਲ ਰਹੀ ਹੈ। ਉਸ ਤੋਂ ਇਲਾਵਾ ਤੁਹਾਨੂੰ ਐਪ ਉੱਤੇ ਆਰਮਡ ਅਤੇ ਡਿਸਟ੍ਰਿਕਟ ਦੋਹਾਂ ਦੇ ਅਲੱਗ-ਅਲੱਗ ਫੋਲਡਰ ਬਣਾਏ ਹੋਏ ਨੇ ਆਪਾਂ ਨੇ, ਠੀਕ ਹੈ। ਆ ਡਿਸਟ੍ਰਿਕਟ ਦਾ ਤੁਹਾਨੂੰ ਅਲੱਗ ਸਿਲੇਬਸ ਹੈ ਜਿਹੜਾ, ਉਹਦੇ ਮੁਤਾਬਕ ਮਿਲੇਗਾ, ਆਰਮਡ ਦਾ ਅਲੱਗ ਸਿਲੇਬਸ ਹੈ, ਉਹਦੇ ਮੁਤਾਬਕ ਮਿਲੇਗਾ। ਦੋਹਾਂ ਦੇ ਤੁਹਾਨੂੰ ਜਿਹੜੇ ਦਸ ਦਸ ਨੰਬਰਾਂ ਦੇ ਛੋਟੇ ਛੋਟੇ ਟੈਸਟ ਜਿਹੜੇ ਬਣਾ ਕੇ ਰੱਖੇ ਹੋਏ ਨੇ ਅਸੀਂ, ਉਹ ਮਿਲਣਗੇ, ਤਾਂ ਕਿ ਤੁਹਾਡੀ ਪ੍ਰੈਕਟਿਸ ਚੰਗੀ ਤਰ੍ਹਾਂ ਹੋ ਜਾਵੇ। ਅਤੇ ਫਾਈਨਲੀ ਜਦੋਂ ਤੁਹਾਡਾ ਪੇਪਰ ਹੋਣ ਵਾਲਾ ਹੋਵੇਗਾ, ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਪੰਜ ਫੁੱਲ ਲੈਂਥ ਮੋਕ ਟੈਸਟ ਕਰਵਾਵਾਂਗੇ ਦੋਨਾਂ ਦੇ ਹੀ, ਠੀਕ ਹੈ, ਆਰਮਡ ਵਾਲੇ ਵੀ ਅਤੇ ਡਿਸਟ੍ਰਿਕਟ ਵਾਲੇ ਵੀ, ਠੀਕ ਹੈ। ਪਹਿਲਾਂ ਸਿਲੇਬਸ ਸੇਮ ਸੀਗਾ, ਇੱਕੋ ਜਿਹੜਾ ਟੈਸਟ ਚੱਲ ਜਾਣੇ ਸੀਗੇ। ਹੁਣ ਅਸੀਂ ਦੋਹਾਂ ਦੇ ਅਲੱਗ-ਅਲੱਗ ਤਿਆਰ ਕਰਾਂਗੇ, ਆਰਮਡ ਦੇ ਅਲੱਗ ਅਤੇ ਡਿਸਟ੍ਰਿਕਟ ਦੇ ਅਲੱਗ, ਠੀਕ ਹੈ। ਇਸ ਤੋਂ ਇਲਾਵਾ ਹੋਰ ਕੋਈ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਉਹ ਤੁਸੀਂ WhatsApp ਕਰ ਸਕਦੇ ਹੋ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ ਉੱਤੇ, ਠੀਕ ਹੈ। ਕੋਰਸ ਜੁਆਇਨ ਕਰ ਲਵੋ, ਠੀਕ ਹੈ। ਕੋਰਸ ਜੁਆਇਨ ਕਰਕੇ ਆਪਣੀ ਜਿਹੜੀ ਤਿਆਰੀ ਸ਼ੁਰੂ ਕਰ ਦੇਵੋ। ਬਾਕੀ ਅੱਜ ਦੀ ਵੀਡੀਓ 'ਚ ਆਪਾਂ B N S ਛਿਆਨਵੇਂ ਕਰਵਾਵਾਂਗੇ ਕਿ ਇਹਦੇ ਵਿੱਚ ਕੀ ਡਿਟੇਲ ਦਿੱਤੀ ਹੋਈ ਹੈ। ਕੀ ਹੈ B N S ਛਿਆਨਵੇਂ? ਕੀ ਕਹਿੰਦੀ ਹੈ? ਬੱਚੇ ਤੋਂ ਗਲਤ ਕੰਮ ਕਰਵਾਉਣਾ, ਠੀਕ ਹੈ। ਮਤਲਬ ਕਿ ਚਾਈਲਡ ਅਬਿਊਜ਼ ਨੂੰ ਘਟਾਉਣ ਲਈ, ਬੱਚਿਆਂ ਨੂੰ ਬਚਾਉਣ ਲਈ ਇਹ ਧਾਰਾ ਜਿਹੜੀ ਬਣਾਈ ਗਈ ਹੈ, ਠੀਕ ਹੈ। ਕੀ ਹੈ ਇਹਦੇ ਵਿੱਚ? ਕਹਿੰਦੇ ਜੇ ਕੋਈ ਵੀ ਕਿਸੇ ਵੀ ਤਰੀਕੇ ਨਾਲ ਕਿਸੇ ਅਜਿਹੇ ਬੱਚੇ ਨੂੰ ਇਹ ਜਾਣਦੇ ਹੋਏ ਕਿ ਉਸ ਬੱਚੇ ਨੂੰ ਕਿਸੇ ਹੋਰ ਵਿਅਕਤੀ ਨਾਲ ਗੈਰ ਕਾਨੂੰਨੀ ਸੰਭੋਗ ਲਈ ਮਜਬੂਰ ਜਾਂ ਲਲਚਾਇਆ ਜਾ ਸਕੇਗਾ ਜਾਂ ਕਿਸੇ ਜਗ੍ਹਾ ਉੱਤੇ ਜਾਣ ਲਈ ਲਾਲਚ ਦੇਵੇਗਾ, ਤਾਂ ਉਸ ਨੂੰ ਜਿਹੜੀ ਦਸ ਸਾਲ ਤੱਕ ਦੀ ਕੈਦ ਹੈ ਜਿਹੜਾ ਅਤੇ ਜੁਰਮਾਨਾ ਹੋਵੇਗਾ, ਠੀਕ ਹੈ। ਇਹਦੇ ਵਿੱਚ ਕੀ ਹੈ ਕਿ ਕੋਈ ਇੱਕ ਵਿਅਕਤੀ ਹੈ, ਕਿਸੇ ਹੋਰ ਛੋਟੇ ਬੱਚੇ ਨੂੰ, ਠੀਕ ਹੈ, ਆਪਣੇ ਨਾਲ ਬਰਗਲਾ ਫੁਸਲਾ ਕੇ ਲਿਜਾਊ ਲਿਜਾਂਦਾ ਹੈ, ਠੀਕ ਹੈ। ਕਾਰਨ ਕੀ ਹੈ ਉਹਦਾ ਬਰਗਲਾ ਫੁਸਲਾ ਕੇ ਲਿਜਾਣ ਦਾ? ਕਿ ਉਹ ਉਸ ਛੋਟੇ ਬੱਚੇ ਨੂੰ ਕਿਸੇ ਹੋਰ ਵਿਅਕਤੀ ਨਾਲ ਗੈਰ ਕਾਨੂੰਨੀ ਸੰਭੋਗ ਕਰਨ ਲਈ ਪੇਸ਼ ਕਰ ਸਕੇਗਾ, ਮਜਬੂਰ ਕਰ ਸਕੇਗਾ ਜਾਂ ਲਲਚਾ ਸਕੇਗਾ, ਠੀਕ ਹੈ। ਤਾਂ ਉਸ ਵਿਅਕਤੀ ਦੇ ਜਿਹੜਾ ਇਹ ਹੈਗਾ ਏ, ਉਹ 'ਤੇ ਜਿਹੜੀ ਧਾਰਾ ਇਹ B N S ਛਿਆਨਵੇਂ ਹੈ ਜਿਹੜੀ ਲਾਗੂ ਹੁੰਦੀ ਹੈ, ਠੀਕ ਹੈ। ਤਾਂ ਉਸ ਨੂੰ ਦਸ ਸਾਲ ਤੱਕ ਦੀ ਜਿਹੜੀ ਕੈਦ ਹੈ ਅਤੇ ਜੁਰਮਾਨਾ ਇੱਥੇ ਉਹ ਅਦਾਲਤ ਵੱਲੋਂ ਦਿੱਤਾ ਜਾਵੇਗਾ।
ਹੁਣ ਗੱਲ ਕਰਦੇ ਹਾਂ ਕਿ ਬੱਚੇ ਦੀ ਏਜ ਕੀ ਹੋ ਸਕਦੀ ਹੈ। ਜਿਹੜਾ ਬੱਚੇ ਸ਼ਬਦ ਤੋਂ ਭਾਵ ਇੱਥੇ ਜੋ ਕਿ ਅਠਾਰਾਂ ਸਾਲ ਤੋਂ ਘੱਟ, ਠੀਕ ਹੈ। ਬੱਚਾ ਇੱਥੇ ਨਾ ਮੁੰਡਾ ਨਾ ਕੁੜੀ, ਮਤਲਬ ਕਿ ਦੋ ਦੋਹੇ ਜਿਹੜੇ ਜੈਂਡਰ ਹੋ ਸਕਦੇ ਹੈ। ਇੱਥੇ ਬੱਚਾ ਜਿਹੜਾ ਉਹ ਬੁਆਏ ਵੀ ਹੋ ਸਕਦਾ ਹੈ ਤੇ ਗਰਲ ਵੀ ਹੋ ਸਕਦੀ ਹੈ, ਠੀਕ ਹੈ। ਅਠਾਰਾਂ ਸਾਲ ਤੋਂ ਘੱਟ ਹੈ ਜਿਹੜਾ, ਉਸ ਦੀ ਗੱਲ ਕੀਤੀ ਗਈ ਹੈ ਛਿਆਨਵੇਂ ਦੇ ਵਿੱਚ, ਠੀਕ ਹੈ। ਯਾਦ ਰੱਖਿਓ ਇਸ ਨੂੰ। ਤੇ ਇਹ ਪੁਲਿਸ ਦੇ ਹੱਥ ਪਾਉਣ ਯੋਗ ਹੈਗੀ ਹੈ ਇਹ ਧਾਰਾ, ਠੀਕ ਹੈ, ਜ਼ਮਾਨਤ ਯੋਗ ਨਹੀਂ ਹੈਗੀ ਤੇ ਸੈਸ਼ਨ ਅਦਾਲਤ ਵੱਲੋਂ ਜਿਹੜਾ ਇਸ ਕੇਸ ਨੂੰ ਜਿਹੜਾ ਉਹ ਡੀਲ ਹੈ ਕੀਤਾ ਜਾਵੇਗਾ। ਇਹ ਸੀਗੀ B N S ਛਿਆਨਵੇਂ। ਕਿਸੇ ਬੱਚੇ ਨੂੰ ਗਲਤ ਕੰਮ, ਜੋ ਬੱਚੇ ਨੂੰ ਗਲਤ ਕੰਮ ਕਰਾਉਣ ਦੇ ਲਈ ਲੈ ਕੇ ਜਾਂਦਾ ਹੈ, ਉਸ ਚੀਜ਼ ਤੋਂ ਬਚਾਉਣ ਦੇ ਲਈ ਜਿਹੜੀ ਛਿਆਨਵੇਂ ਹੈ ਇਹ ਬਣਾਈ ਗਈ ਹੈ, ਠੀਕ ਹੈ। ਬਾਕੀ ਜਿਹੜੇ ਵੀ ਕੈਂਡੀਡੇਟ B P T ਦਾ ਕੋਰਸ ਜੁਆਇਨ ਕਰਨਾ ਚਾਹੁੰਦੇ ਹਨ, ਆਰਮਡ ਦੇ ਡਿਸਟ੍ਰਿਕਟ ਕੇਡਰ ਦੋਨਾਂ ਦੇ ਲਈ, ਉਹ ਸਾਨੂੰ WhatsApp ਕਰ ਸਕਦੇ ਹਨ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ। ਉੱਥੇ ਉਹਨਾਂ ਨੂੰ ਪੂਰੀ ਡਿਟੇਲ ਦੇ ਦਿੱਤੀ ਜਾਵੇਗੀ, ਠੀਕ ਹੈ। ਤੇ ਸਾਡੀ ਐਪ ਉੱਤੇ ਹੀ ਸਾਰਾ ਕੋਰਸ ਜਿਹੜਾ ਤੁਹਾਡਾ ਆਨਲਾਈਨ ਰਹੇਗਾ। ਇਹ WhatsApp ਕਰੋ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ। ਅੱਜ ਦੀ ਵੀਡੀਓ 'ਚ ਹੁਣ ਇੰਨਾ ਹੀ, ਧੰਨਵਾਦ।